ਇਹ ਮੇਰੀ ਇੱਕ ਮਿੰਟ ਗੱਲ ਸੁਣੋ ਤੁਸੀਂ, ਸਾਡੇ ਨਾਲ ਜੇ ਸਾਡੇ ਨਾਲ ਇਹ ਹਾਲ ਹੋ ਰਿਹਾ ਹੈ, ਤੇ ਆਮ ਬੰਦਿਆਂ ਨੂੰ ਤੁਸੀਂ ਕਿੱਥੇ ਵੜਨ ਦਿੰਦੇ ਹੋ?
ਅੰਦਰ ਵੜਦੇ ਗੇਟ ਬੰਦ ਕਰਨਾ ਕੋਈ ਮਤਲਬ ਹੈਗਾ?
ਨਹੀਂ, ਛੋਟੇ ਗੇਟ, ਛੋਟੇ ਗੇਟ।
ਛੋਟੇ ਗੇਟ ਦੀ।
ਹਾਂਜੀ। ਹਾਂ, ਤੇ ਤੁਸੀਂ ਆ ਗੇਟ ਗੇਟ ਕਾ ਤੋਂ ਬੰਦ ਹੈ? ਤਾਲਾ ਕਾਹ ਤੋਂ ਲਾਇਆ?
ਇੱਥੇ ਪਹੁੰਚੇ ਹੋ ਜੀ, ਕੀ ਮਾਮਲਾ ਜੀ ਪੂਰਾ ਜੀ?
ਅੱਜ ਅਸੀਂ ਪਹਿਲਾਂ ਘੱਲ ਖੁਰਦ ਬਲਾਕ 'ਚ ਅਸੀਂ ਪਹੁੰਚੇ। ਉੱਥੇ ਨਾ ਤਾਂ ਪ੍ਰਸ਼ਾਸਨ ਦੀ ਕੋਈ ਪੱਕੇ ਕੋਈ ਪ੍ਰਬੰਧ ਸੀ, ਤਿੰਨ ਪੁਲਿਸ ਵਾਲੇ ਸੀ ਸਿਰਫ। ਅਸੀਂ ਇਹ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਲਿਖ ਕੇ ਦੇ ਕੇ ਆਏ ਹਾਂ ਵੀ ਜਿਹੜੀ ਸਾਡੇ ਕੋਲ ਰਿਪੋਰਟ ਹੈ, ਆਮ ਪਾਰਟੀ ਦੇ ਗੁੰਡੇ ਅਨਸਰ ਉੱਥੇ ਖੜੇ ਕੀਤੇ ਆ, ਕਿਸੇ ਨੂੰ ਅੰਦਰ ਐਨਓਸੀ ਨਹੀਂ ਲੈਣ ਦੇ ਰਹੇ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਲੈਣ ਦੇ ਰਹੇ ਤੇ ਸ਼ਰੇਆਮ ਗੁੰਡਾਗਰਦੀ ਹੋ ਰਹੀ। ਅਸੀਂ ਅੱਜ ਇੱਥੇ ਪਹੁੰਚੇ ਤੇ ਆਮ ਪਾਰਟੀ ਦੇ ਬੰਦੇ ਜਿਹੜੇ ਗੇਟ ਤੇ ਖੜੇ ਆ, ਗੇਟ ਤੇ ਖੜੇ ਆ ਕਿ ਜਿਹੜਾ ਸਰਕਾਰੀ ਮੁਲਾਜ਼ਮ ਉੱਥੇ ਡਿਊਟੀ ਤੇ ਹੋਣੇ ਚਾਹੀਦੇ ਆ, ਤੇ ਉੱਥੇ ਸੌ ਡੇਢ ਸੌ ਬੰਦਾ ਜਿਹੜਾ ਕਿਸੇ ਨੂੰ ਵੜਨ ਨਹੀਂ ਦੇ ਰਿਹਾ, ਗੁੰਡਾਗਰਦੀ ਕਰੀ ਜਾ ਰਿਹਾ। ਅਸੀਂ ਅੱਜ ਫਾਰਮ ਭਰਨ ਆਏ ਆ ਤੇ ਜਿੱਥੇ ਅਸੀਂ ਫਾਰਮ ਭਰਨ ਆਏ ਸਕੂਲ ਦੇ ਵਿੱਚ, ਟਾਈਮ ਦੋ ਵੱਜ ਗਏ, ਗਿਆਰਾਂ ਤੋਂ ਤਿੰਨ ਵਜੇ ਤੱਕ ਟਾਈਮ ਹੈ। ਮਾਣਾ ਸਿੰਘ ਸਿੰਘ ਵਾਲੇ ਪਿੰਡ ਦੇ ਅਸੀਂ ਫਾਰਮ ਭਰਨ ਆਏ ਹਾਂ ਅੱਜ ਪੰਚਾਇਤ ਇਲੈਕਸ਼ਨ ਦੇ, ਤੇ ਮੇਰੇ ਖਿਆਲ ਪ੍ਰੈਜ਼ਾਈਡਿੰਗ ਅਫਸਰ ਕੋਲੇ ਰਸੀਦਾਂ ਹੀ ਨਹੀਂ ਪਹੁੰਚਾਈਆਂ ਗਈਆਂ।
ਸਰ, ਇਸ ਇਸ ਕਾ ਕੀ ਸੋਚਦੇ, ਇਸ ਕੀ ਕੀ ਦੇਖਦੇ ਹੋ ਕਿ ਇਦਾਂ ਦਾ ਜਦੋਂ ਇਹਨਾਂ ਅਧਿਕਾਰੀਆਂ ਕੋਲ ਰਸੀਦਾਂ ਹੀ ਨਹੀਂ ਹੈਗੀਆਂ ਤਾਂ ਕੀ ਅੱਗੇ ਕੰਮ ਕਰਨਗੇ?
ਇਹ ਸਰਕਾਰ ਦੀ ਜਿਹੜੀ ਨਲਾਇਕੀ ਹੈ ਤੇ ਬੇਈਮਾਨੀ, ਲੋਕਾਂ ਦੇ ਨਾਲ ਧਾਂਦਲੀ ਕਰਨਾ ਚਾਹੁੰਦੇ ਆ, ਖਾਸ ਤੌਰ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਵ- ਵੱਖਰੀਆਂ ਵੱਖਰੀਆਂ ਪਾਰਟੀਆਂ ਨੇ ਧਰਨੇ ਲਾਏ ਆ ਗੁੰਡਾਗਰਦੀ ਦੇ ਅੰਗੇਸਟ। ਅਸੀਂ ਕਹਿੰਦੇ ਆ ਵੀ ਲੋ- ਜਿਹੜਾ ਲੋਕਤੰਤਰ ਹੈ, ਲੋਕਤੰਤਰ ਦਾ ਬਿਲਕੁਲ ਘਾਣ ਕੀਤਾ ਜਾ ਰਿਹਾ, ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ। ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ, ਕਿਸੇ ਨੂੰ ਕੋਈ ਕਾਗਜ਼ ਨਹੀਂ ਦਿੱਤਾ ਜਾ ਰਿਹਾ, ਨਾ ਕੋਈ ਬੀਡੀਓ ਦਫ਼ਤਰ ਦੇ ਵਿੱਚ ਵੜਨ ਦਿੱਤਾ ਜਾ ਰਿਹਾ।
ਸਰ, ਲੱਗਦਾ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਖਰਾਬ ਕਰਨ ਦੇ ਮਾਹੌਲ ਬਣ
ਲਾਅ ਐਂਡ ਆਰਡਰ ਤਾਂ ਬਿਲਕੁਲ ਫੇਲ ਹੈ, ਪੰਜਾਬ ਦਾ ਪਹਿਲਾਂ ਵੀ ਫੇਲ ਹੈ ਤੇ ਇਲੈਕਸ਼ਨਾਂ 'ਚ ਤਾਂ ਬਿਲਕੁਲ ਹੀ ਬੰਦੋਬਸਤ ਹੈ ਨਹੀਂ। ਤੇ ਬੀਡੀਓ ਜਿਹੜਾ, ਉਹਨੂੰ ਤਾਂ ਮੇਰੇ ਖਿਆਲ ਕੋਈ ਇਹ ਗੱਲ ਦਾ ਹੀ ਨਹੀਂ ਪਤਾ, ਜਾਂ ਤਾਂ ਕੋਈ ਨਸ਼ਾ ਨੁਸ਼ਾ ਖਾਧਾ ਸੀ ਇਹਨੇ ਜਾਂ ਕੋਈ ਗੱਲ ਕੀਤੀ ਸੀ। ਜਿਹੜੇ ਸੈਕਟਰੀ ਨੇ ਉਹਨਾਂ ਨੂੰ ਬੁਲਾ ਕੇ ਲੋਕਲ ਐਮਐਲਏ ਨੇ ਆਪਣੇ ਘਰੇ ਬਿਠਾਇਆ ਹੈ ਵੀ ਜਿਹੜੇ ਇਹਨੂੰ ਕਹਿੰਦੇ ਵੀ ਐਨਓਸੀ ਲੈਣੀ ਹੈ ਤੇ ਐਮਐਲਏ ਨੂੰ ਮਿਲੋ। ਇਹ ਲੋਕਤੰਤਰ ਜਿਹੜਾ ਹੈ, ਬਿਲਕੁਲ ਖਤਮ ਕਰ ਰਹੇ ਹੈ। ਇਹ ਉਹ ਆਮ ਪਾਰਟੀ ਹੈ ਜਿਹੜੀ ਕਹਿੰਦੀ ਸੀ ਵੀ ਲੋਕ ਇਹ ਜਿਹੜੀ ਸਰਕਾਰ ਹੈ ਲੋਕ ਪਿੰਡਾਂ ਦੇ ਵਿੱਚੋਂ ਚੱਲੇਗੀ, ਲੋਕਾਂ ਦੇ ਸੱਤਾਂ ਦੇ ਵਿੱਚੋਂ ਚੱਲੇਗੀ। ਅੱਜ ਜਿੰਨੀ ਗੁੰਡਾਗਰਦੀ ਪੰਜਾਬ 'ਚ ਹੋ ਰਹੀ ਹੈ, ਇਹ ਤੁਹਾਡੇ ਸਾਹਮਣੇ ਹੈ। ਲੋਕਤੰਤਰ ਨੂੰ ਬਿਲਕੁਲ ਖਤਮ ਕੀਤਾ ਜਾ ਰਿਹਾ।
ਜੀ ਆਏ ਸੀਗੇ ਪੇਪਰ ਭਰਨ, ਕੀ ਮਾਮਲਾ ਬਣਿਆ ਜੀ ਜਿਹਦੇ ਵਿੱਚ ਝੜਪ ਵੀ ਦਿਖਣ ਲਈ?
ਅੱਜ ਕੱਲ੍ਹ ਖੁਦ ਬਲਾਕ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਨੋਮੀਨੇਸ਼ਨ ਭਰਨੀਆਂ ਸੀ ਤੇ ਕਈ ਚੁੱਲ੍ਹਾ ਟੈਕਸ ਤੇ ਐਨਓਸੀਜ਼ ਲੈਣੀਆਂ ਸੀ। ਜਦੋਂ ਐਨਓਸੀ ਤੇ ਚੁੱਲ੍ਹਾ ਟੈਕਸ ਅਸੀਂ ਆਪਦੇ ਵਰਕਰਾਂ ਨੂੰ ਦਵਾਉਣ ਗਏ ਹਾਂ ਤੇ ਪਹਿਲਾਂ ਜਿਹੜੇ ਇਹਨਾਂ ਨੇ ਆਪਦੇ ਸਰਕਾਰ ਨੇ ਜਿਹੜੇ ਅੱਜ ਪਹਿਲਾਂ ਹੀ ਉੱਥੇ ਸੌ ਡੇਢ ਸੌ ਆਪਦਾ ਗੁੰਡਾ ਜਿਹੜਾ ਬਿਠਾ ਕੇ ਰੱਖਿਆ ਸੀ ਤੇ ਉਹਨੇ ਜਾ ਕੇ ਜ਼ਬਰਦਸਤੀ ਗੇਟ ਲਾਉਣ ਲੱਗ ਗਏ। ਗੇਟ ਲਾਉਣ ਤੋਂ ਬਾਅਦ ਧੱਕਾ ਮੁੱਕੀ ਗਈ ਅਸੀਂ ਚਾਹੁੰਦਾ, ਫਿਰ ਜਾ ਕੇ ਅਸੀਂ ਪ੍ਰਸ਼ਾਸਨ ਨੂੰ ਮਿਲਿਆ ਤੇ ਪ੍ਰਸ਼ਾਸਨ ਨੇ ਜਿਹੜੀ ਹੈ ਆਪਦੇ ਵੱਲੋਂ ਆਸ਼ਵਾਸਨ ਦਵਾਇਆ ਕਿ ਅਸੀਂ ਦਿਆਂਗੇ, ਪਰ ਹਜੇ ਤੱਕ ਦਿੱਤਾ ਕਿਸੇ ਨੂੰ ਨਹੀਂ ਹੈ, ਨਾ ਚੁੱਲ੍ਹਾ ਟੈਕਸ ਨਾ ਜਿਹੜੀ ਹੈ ਐਨਓਸੀ। ਅੱਜ ਸ਼ਰੇਆਮ ਤੇ ਸ਼ਰਮੇਆਮ ਜਿਹੜੀ ਹੈ ਜਮਹੂਰੀਅਤ ਦਾ ਜਿਹੜਾ ਹੈ ਸਭ ਤੋਂ ਵੱਡਾ ਜਿਹੜਾ ਇਹ ਲੋਕਤੰਤਰ ਦਾ ਜਿਹੜਾ ਹੈ ਉਹ ਘਾਣ ਕੀਤਾ ਜਾ ਰਿਹਾ।
ਲੱਗਦਾ ਕਿ ਕਿਤੇ ਨਾ ਕਿਤੇ ਮਿਕਤ ਸਰਕਾਰ ਨਾਲ ਮਿਕਤ ਭੁਗਤ ਚੱਲ ਰਹੀ ਹੈ ਜਿਹਦੇ ਕਰਕੇ ਨਹੀਂ ਭਰੇ ਜਾ ਰਹੇ।
ਅਸਲ ਸਰਕਾਰ ਦੇ ਕਹਿਣ ਤੇ ਹੀ ਸਾਰਾ ਕੁਝ ਚੱਲ ਰਿਹਾ ਹੈ, ਤਾਂ ਕਰਕੇ ਜਿਹੜੇ ਉੱਥੇ ਗੁੰਡੇ ਬੈਠੇ ਉਹ ਸਰਕਾਰੀ ਗੁੰਡੇ ਨੇ। ਔਰ ਗੱਲ ਜਿਹੜੀ ਇਹ ਹੈ ਕਿ ਜਿੱਥੇ ਆ ਕੇ ਆਖਦੇ ਹੁੰਦੇ ਸੀ ਕਿ ਅਸੀਂ ਆਮ ਲੋਕਾਂ ਦੇ ਵਿੱਚ ਜਾ ਕੇ ਆਮ ਸਰਪੰਚੀਆਂ ਆਮ ਘਰਾਂ ਦੇ ਆਪਦੇ ਆਪ ਨੂੰ ਕਾਕੇ ਆਖਦੇ ਹੁੰਦੇ ਸੀ, ਪਰ ਅੱਜ ਖਾਸ ਬਣੇ ਬੈਠੇ ਨੇ। ਔਰ ਜੋ ਧੱਕੇਸ਼ਾਹੀ ਜਿਹੜੀ ਔਰ ਗੁੰਡਾਗਰਦੀ ਜਿਹੜੀ ਆ ਉਹ ਅੱਜ ਤੁਹਾਡੇ ਸਾਹਮਣੇ ਵੇਖਣ ਨੂੰ ਜਿਹੜੀ ਉਹ ਕੱਲ ਖੁਰਦ ਬਲਾਕ ਦੇ ਵਿੱਚ ਹੋਈ।
ਮਾਮਲਾ ਕੀ ਬਣਿਆ ਸੀਗਾ? ਤੁਸੀਂ ਪਹੁੰਚੇ ਹੋ ਗੱਡੀ ਲੈ ਕੇ, ਗੇਟ ਬੰਦ ਕੀਤਾ ਜਾਂਦਾ, ਕੀ ਇਸ ਚੀਜ਼ ਨੂੰ ਕੀ ਸੋਚਦੇ ਹੋ, ਕੀ ਸਮਝਦੇ ਹੋ?
ਬਸ ਕਿ ਜਾ ਕੇ ਅੰਦਰ ਕਿਸੇ ਪ੍ਰਸ਼ਾਸਨ ਨੂੰ ਮਿਲ ਨਾ ਸਕਣ, ਕਿਸੇ ਨੂੰ ਐਨਓਸੀ ਜਾਂ ਜਿਹੜੀ ਚੁੱਲ੍ਹਾ ਟੈਕਸ ਕਿਸੇ ਨੂੰ ਦਿੱਤਾ ਨਾ ਜਾਵੇ। ਬਸ ਇਹੀ ਹੈ ਕਿ ਸਾਡੇ ਜਿਹੜੇ ਅਕਾਲੀ ਦਲ ਦੇ ਬੰਦੇ ਆ ਉਹ ਇਲੈਕਸ਼ਨ ਨਾ ਲੜ ਸਕਣ।
ਤੁਹਾਡਾ ਜੀ ਕਿਸ ਪੋਸਟ ਤੇ ਹੋ ਜੀ ਤੁਸੀਂ?
ਮੈਂ ਲਖਬੀਰ ਸਿੰਘ, BDPO ਫਲਪੁਰ।
ਸਰ, ਇੱਥੇ ਗੇਟ ਦੇ ਉੱਪਰ ਹੰਗਾਮਾ ਹੁੰਦਾ, ਗੇਟ ਬੰਦ ਕੀਤਾ ਜਾਂਦਾ ਹੈ, ਕੋਈ ਕਿਸੇ ਐਮਐਲਏ ਨੂੰ ਵੀ ਐਂਟਰੀ ਨਹੀਂ ਦਿੱਤੀ ਜਾ ਰਹੀ, ਕੀ ਕ- ਪੂਰੇ ਕਾਰਨ ਕੀ ਹੈ ਜੀ?
ਇਹ ਪੁਲਿਸ ਪ੍ਰਸ਼ਾਸਨ ਦਾ ਕੰਮ ਆ, ਮੈਂ ਤਾਂ ਇੱਥੇ ਆਪਦਾ ਕਰੀ ਜਾਂਦਾ।
ਕ- ਅਜੇ ਤੱਕ ਕੋਈ ਮੁਲਾਜ਼ਮ ਦੇਖਣ ਲਈ ਨਹੀਂ ਮਿਲਿਆ, ਗੇਟ ਦੇ ਉੱਪਰ ਲੜਾਈਆਂ ਹੋ ਰਹੀਆਂ ਨੇ।
ਆ ਵੇਖੋ, ਮੁਲਾਜ਼ਮ ਬਾਹਰ ਲੱਗੇ ਆ ਖੜੇ,
ਤਿੰਨ ਬੰਦੇ ਸਾਡੇ ਨਾਲ ਦਾ।
ਇੱਥੇ ਬਾਹਰ ਖੜੇ ਨੇ ਪੁਲਿਸ ਵਾਲੇ।
ਕੀ ਸਰ ਪੂਰਾ ਮਾਮਲਾ ਕੀ ਹੈ?
ਹਾਂਜੀ,
ਕਿਉਂ ਨਹੀਂ ਐਂਟਰੀਆਂ ਕੀਤੀਆਂ ਜਾ ਰਹੀਆਂ, ਨਾ ਕਿਸੇ ਦੇ ਉਹ ਕੱਟਿਆ ਜਾ ਰਿਹਾ?
ਸਾਡੇ ਸਕੂਲ ਤਾਂ ਸਾਰੇ ਕੱਟਣ ਦੇ।
ਕਿਹੜਾ ਕੱਟ ਰਿਹਾ ਤੁਸੀਂ ਦੱਸੋ ਤਾਂ ਸਹੀ, ਤੇ ਕਿਹੜਾ ਪਿੰਡ ਇੱਥੇ ਕਿਹੜਾ ਬੰਦਾ ਸਾਨੂੰ ਕੋਲ
ਪਟਵਾਰੀ ਕਿੱਥੇ ਹੈ ਸਰਟੀਫਿਕੇਟ?
ਆ ਗਏ ਸਰ, ਗੁਰਵਿੰਦਰ ਬੁਲਾਈ ਹੈ।
ਹੈਂ?
ਕਿਹੜੇ ਬੰਦੇ, ਕਿੰਨੇ ਬੰਦੇ ਦੱਸੋ ਮੈਨੂੰ।